ਸ਼ਾਵਰ ਦੀ ਐਡੀ ਪੈਪ ਇੱਥੋਂ ਜਲਧਾਰਾ ਚਲਾਉਣੀ ਆ, ਦੱਸ ਦੇ ਤੂੰ।
ਹਾਂ ਬਈ, ਆਪਾਂ ਪੀਓਪੀ ਦਾ ਕੰਮ ਕਰਦੇ ਤੇ ਆਪਾਂ ਲਾਈਟਾਂ ਲੂਟਾਂ ਛੱਡ ਕੇ ਨਹੀਂ ਜਾਂਦੇ।
ਕਮਲੀਏ, ਤੇਰੇ ਵਾਸਤੇ ਤਾਂ ਆਸ਼ੀਆਨਾ ਬਣਾਉਂਦੇ ਆ, ਤਾਂ ਤੈਨੂੰ ਹੀ ਨਾਰਾਜ਼ ਕਰਦੇ ਆ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣੇ ਦਾ ਸਵਾਗਤ ਹੈ। ਪਿੱਛੇ ਤੁਸੀਂ ਵੇਖ ਸਕਦੇ ਹੋ, ਉਹ ਜਿਹੜੀ ਮੈਂ ਤੁਹਾਨੂੰ ਦੱਸਿਆ ਸੀ ਪਿਛਲੇ ਵਾਰੀ ਦੁਪੱਟਾ ਗੁਰਦੀਪ ਅਮਨ ਉਹਨਾਂ ਨੇ ਵਿਖਾਇਆ ਸੀ ਆਪਣੇ ਪਿਛਲੇ ਵਲੌਗ ਦੇ ਵਿੱਚ, ਉਹ ਦੁਪੱਟਾ ਇਸ ਤਰ੍ਹਾਂ ਦਾ ਗੁਰਮੁਖੀ ਦਾ ਬਣਦਾ ਪਿਆ, ਵੇਖ ਸਕਦੇ ਹੋ, ਮਾੜਾ ਜਿਹਾ ਅੱਗੇ ਆਣ ਕੇ ਵਿਖਾ ਦੇ। ਆਹ ਵੇਖੋ, ਇਸ ਤਰ੍ਹਾਂ ਇਹਦੇ ਉੱਤੇ ਗੁਰਮੁਖੀ ਲਿਖੀ ਜਾਂਦੀ ਆ ਤੇ ਫਿਰ ਇਹ ਦੁਪੱਟਾ ਬਣ ਕੇ ਤਿਆਰ ਹੋ ਜਾਂਦਾ। ਤੇ ਤੁਹਾਨੂੰ ਮੈਂ ਦੱਸ ਦਿਆਂ ਵੀ ਕਾਫੀ ਸਾਰੇ ਦੁਪੱਟੇ। ਗੁਰਦੀਪ ਅਮਨ, ਇੱਕ ਦੁਪੱਟਾ ਲਿਆ ਕੇ ਵਿਖਾਈ ਕਿਵੇਂ ਦਾ ਬਣ ਕੇ ਤਿਆਰ ਹੋਇਆ ਉਹ।
ਹਜੇ ਤਾਂ ਤਿਆਰ ਹੋਣਾ।
ਨਹੀਂ, ਮਤਲਬ ਉਹ ਕਢਾਈ ਤਾਂ ਕੰਪਲੀਟ ਹੋ ਗਈ ਉਹ ਕਿਸੇ ਇੱਕ ਦੁਪੱਟੇ ਤੇ ਕਿ ਨਹੀਂ?
ਐ ਤਾਂ ਕੰਪਲੀਟ ਆ।
ਹਾਂ, ਲਿਆ ਇੱਧਰ ਲਿਆ ਖੋਲ ਕੇ।
ਇਹਨਾਂ ਦੇ ਉਹ ਕਰਨੇ ਆ।
ਕੀ ਕੀ ਕਰਨ ਵਾਲਾ ਇਹਨਾਂ ਦੇ ਰਹਿੰਦਾ ਹੁਣ ਦੱਸ।
ਆਹ ਫੋਰ ਸਾਈਡ।
ਨਹੀਂ, ਮਤਲਬ ਇਹ ਦੋ ਚੁੰਨੀਆਂ ਵਾ ਕਿ ਇੱਕ?
ਦੋ ਚੁੰਨੀਆਂ ਇਹ, ਇਹਨਾਂ ਦੀ ਫੋਰ ਸਾਈਡ ਉਹ ਲਾਉਣ ਵਾਲੀ ਆ, ਲੈਸ ਵਗੈਰਾ।
ਓਕੇ।
ਉਹ ਕਿੰਨਾ ਜਿਹੜਾ ਛੁੱਟ।
ਇਹ ਹਾਲੇ ਤੁਸੀਂ ਤਿਆਰ ਕਰਨੇ ਆ, ਤੁਸੀਂ ਵੇਖ ਸਕਦੇ ਆ ਉੱਤੇ ਗੁਰਮੁਖੀ ਦਾ ਬਹੁਤ ਸੋਹਣਾ ਵਰਕ ਹੋਇਆ ਵਾ। ਬਾਕੀ ਇਹ ਆਪ ਵੀ ਬਹੁਤ ਨਵੇਂ ਨਵੇਂ ਡਿਜ਼ਾਈਨ ਲਿਆਉਂਦੀਆਂ ਵਾ। ਤੇ ਮੇਰੀ ਗੱਲ ਸੁਣੀ, ਆਪਦਾ ਨੰਬਰ ਦੱਸ ਕੇ ਜਾਈ ਹੁਣ ਬਲੌਗ।
90567 91506।
ਬਾ ਠੀਕ ਆ ਜੀ, ਨੰਬਰ ਤੁਹਾਨੂੰ ਮਿਲ ਚੁੱਕਿਆ ਹੈ, ਠੀਕ ਆ ਨਾ? ਤੇ ਮੇਰੀ ਗੱਲ ਸੁਣੋ, ਸੱਚ main back to basic main ਚੀਜ਼ ਸੱਚ ਆਪਣੀ ਵੀ ਦੂਜਾ ਉੱਪਰ ਕੋਠੇ ਤੇ ਪੱਥਰ ਆਪਣੇ ਕਮਰੇ 'ਚ, ਮੇਰੇ ਕਮਰੇ 'ਚ, ਜਾਣੀ ਕਿ ਮੇਰੇ ਇਹਦੇ ਤਾਂ ਤੁਸੀਂ ਵੇਖ ਲਿਆ ਲੱਗਿਆ, ਇਹਦੇ ਤਾਂ ਵੇਖ ਲਿਆ, ਹੁਣ ਚੌੜਾ ਹੋ ਕੇ ਪਿਆ ਵੇਖ ਤੂੰ ਮੱਛਰਿਆ ਸਾਣ। ਤੇ ਹੁਣ ਸਾਡੇ ਕਮਰੇ 'ਚ ਵੀ ਲੱਗ ਚੁੱਕਾ ਹੈ ਉੱਤੇ ਪੱਥਰ, ਹਾਲੇ ਕੰਪਲੀਟ ਨਹੀਂ ਹੋਇਆ ਪਰ ਥੋੜਾ ਬਹੁਤਾ ਮਤਲਬ ਚੀਜ਼ਾਂ ਜਿਹੜੀਆਂ ਲੱਗ ਗਈਆਂ ਤੇ ਬਾਕੀ ਉੱਤੇ ਮੈਂ ਉੱਤੇ ਵਲ ਪੱਟੀ ਵਾਲੇ ਵੀ ਲਾ ਆਇਆ ਬੰਦੇ। ਤੇ ਚੱਲੀਏ ਵੇਖਣ। ਨੀ ਆਹ ਕੀ ਲਿਆਈਆਂ ਜੇ? ਆਹ ਕੀ ਆ? ਸੋਨਾ ਮੰਗਾ ਲਿਆ, ਸੋਨਾ, ਗੋਲਡ, ਗੋਲਡ ਮੰਗਾ ਲਿਆ ਭਾਈ, ਗੋਲਡ। ਓ ਮਾਈ ਗॉड, ਇਹ ਤਾਂ ਆਰਟੀਫੀਸ਼ੀਅਲ ਜਿਹੇ ਲੱਗਦੇ ਮੈਨੂੰ। ਇਹ ਕਾਹਦੇ ਲਈ?
ਆਰਟੀਫੀਸ਼ੀਅਲ ਨੀਗਾ ਇਹ।
ਓ ਆਰਟੀਫੀਸ਼ੀਅਲ ਗਿਫਟ ਕਰਨ ਵਾਸਤੇ ਲਏ ਆ ਭਾਈ। ਤੇ ਵਾਲੇ ਕਮਰੇ 'ਚ ਵੀ ਪੱਥਰ ਉੱਪਰ ਲੱਗ ਗਿਆ। ਕੀ ਪੱਥਰ?
ਸ਼ੇਰ ਵਾਲੀ ਮਾਤਾ।
ਨਹੀਂ ਸੱਚ ਤੇਰੇ ਨਹੀਂ, ਪਰ ਕੁੜੀਆਂ ਦੇ ਕਮਰੇ 'ਚ ਤਾਂ ਲੱਗਾ ਆ। ਪੂਰਾ ਤੇ ਨਹੀਂ ਲੱਗਾ, ਪਰ ਜਿੰਨਾ ਵੀ ਲੱਗਾ ਓਨਾ ਲੱਗਾ ਤਾਂ ਹੈਗਾ ਹੀ ਆ।
ਹਾਂ ਬਈ, ਆਪਾਂ ਪੀਓਪੀ ਦਾ ਕੰਮ ਕਰਦੇ ਤੇ ਆਪਾਂ ਲਾਈਟਾਂ ਲੂਟਾਂ ਛੱਡ ਕੇ ਨਹੀਂ ਜਾਂਦੇ ਕੋਈ।
ਲਾਈਟਾਂ ਹੀ ਕਟਿੰਗ करने आ गया।
ਲਾਈਟਾਂ ਹੀ ਕਟਿੰਗ करने आ गए सारे, ਕਿਤੇ ਕਟਿੰਗ ਕਰਕੇ दो हमें।
ਹਾਂ।
कमरे तो खाली करवाओ, सारा कमरा में तो सामान वामान।
ਸਮਾਨ ਭਾਈ ਹੁਣ ਐ ਹੀ ਆ, ਇਹ ਵੇਚ ਕੇ ਤੁਸੀਂ ਆਏ ਨਹੀਂ ਤੇ ਅਸੀਂ ਤਾਂ ਪੈਣਾ ਹੀ ਸੀਗਾ ਫਿਰ। ਹੁਣ ਅਸੀਂ ਕੀ ਕਰਦੇ? ਅਸੀਂ ਕਿੰਨਾ ਟਾਈਮ ਘਰ ਤੋਂ ਬਾਹਰ ਆਉਂਦਾ ਰਹਿੰਦੇ ਭਾਈ, ਤੁਸੀਂ ਆਉਂਦੇ ਨਹੀਂ, ਅਸੀਂ ਪੈ ਗਏ ਫਿਰ ਲੰਮੇ ਉੱਥੇ ਜਾ ਕੇ।
ਗਏ 3-4 ਦਿਨਾਂ ਲਈ ਸੀ ਤੇ ਆਏ 10-15 ਦਿਨਾਂ ਬਾਅਦ।
ਆਹੋ, ਮਹੀਨੇ ਬਾਅਦ ਆਏ ਆ, 15 ਦਿਨਾਂ ਬਾਅਦ ਨਹੀਂ, ਮਹੀਨੇ ਬਾਅਦ ਆਏ ਆ। ਮਹੀਨਾ ਹੋਰ ਕਿਤੇ ਕੰਮ ਕਾਰ ਆਏ ਹੋਣੇ, ਟਿਕਾ ਕੇ ਪੈਸੇ ਪੂਸੇ ਵੱਟ ਲਏ ਹੋਣੇ। ਕਹਿੰਦੇ ਹੋਣੇ ਇੱਧਰ ਤਾਂ ਉਧਾਰ ਸੁਧਾਰ ਹੀ ਚੱਲਣਾ ਕੰਮ, ਕੋਈ ਨਹੀਂ, ਦੱਬੀ ਜਾਓ ਗਿੱਲੀ ਹੌਲੀ ਹੌਲੀ।
ਲਓ ਵੀ, ਉੱਪਰ ਵੀ ਆਪਣੀ 2x4 ਦੀ ਜਿਹੜੀ ਟਾਇਲ ਲਾ ਕੇ ਤਿਆਰ ਹੈ।
ਦੇਖ ਕਿੰਨੇ ਸੋਹਣੀ LCD ਲਾਈ ਦੀ ਪਈ।
ਵਧੀਆ ਲੱਗਦੀ ਨਾ?
ਇੱਥੋਂ ਦੇਖ।
ਨਾਲੇ ਨਿਗਾਹ ਵੇ ਸਾਰੇ ਇੱਕ ਪਾਸੇ ਪੈਂਦੀ ਹੈ ਤੇ ਰਸੋਈ ਵਾਲੇ ਬੰਨੇ। ਇੱਥੋਂ ਨਿਕਲਦੇ ਸਾਰੇ ਪ੍ਰਵੇ ਹੋ ਜਾਂਦੇ ਦੇਖੀ।
ਕੀ ਬਣਦਾ ਪਿਆ ਤੈਨੂੰ?
ਆ ਪ੍ਰਵੇ ਕੇ ਚਲ ਦੂਜਾ ਟਾਇਲ ਲੱਗ ਗਈ ਪਵੇਗੇ ਕਮਰੇ 'ਚ, ਉਹਨੇ ਨਿਕਲਦੇ ਨਾ ਇੱਥੇ ਹੀ ਵੇਖ ਲਿਆ ਕਰਨਾ ਨੀਵੀਂ ਹੋ ਕੇ ਬਹਿ ਕੇ।
ਕੌਣ ਕਰੂ?
ਓ ਮਾਸੀ ਹੋਣੀ ਉਹ ਬਣਾਈ ਜਾਂਦੇ ਆ।
ਕੀ ਬਣਦਾ ਪਿਆ?
ਚਲੋ ਹੁਣ ਚੱਲੀਏ ਖਾਣ, ਵਾਰੀ ਹੋ ਗਈ ਹੁਣ ਖਾਣ ਦੀ।
ਇੱਧਰ ਨਾ ਤੜਕਦਾ ਬੰਦਾ ਹੋ ਜਾਵੇ।
ਹੈਂ?
ਨਹੀਂ ਤਿਲਕਦਾ, ਸੀਸਾ ਲੱਗ ਜਾਣਾ।
ਨਹੀਂ, ਸੀਸਾ ਲਾਗੇਗਾ ਐ ਨਹੀਂ।
ਐ ਨਾ ਤੜਕ ਜਾਵੇ।
ਓਏ ਹਮੇ ਤਿਲਕ ਜੂਗਾ, ਹੱਦੀ ਹੋ ਗਈ ਤੇਰੇ ਵਾਲੀ।
ਥੱਲੇ ਹੈ ਨਹੀਂ ਨਾ ਸ਼ੀਸ਼ਾ।
ਨਹੀਂ, ਸ਼ੀਸ਼ਾ ਲਵਾ ਦਿਆਂਗੇ, ਟੈਨਸ਼ਨ ਕੋ ਲੈਣੀ ਐਡੇ ਦੱਸ।
ਇਹ ਪੂਜਾ ਰੂਮ ਬਣ ਜਾਣਾ ਆਪਣਾ ਬਹੁਤ ਸੋਹਣਾ।
ਸਾਰੀਆਂ ਚੀਜ਼ਾਂ ਲਵਾਵਾਂਗੇ, ਹੌਲੀ ਹੌਲੀ ਮੁਕੰਮਲ ਕਰਾਂਗੇ।
ਪੱਥਰ ਵੇਖੋ।
ਆਪਣੀ ਰਸੋਈ ਵੀ ਨਿੱਕੀ ਜੀ
ਵਾਓ, ਪੱਥਰ ਦਾ ਕਲਰ ਸੋਹਣਾ।
ਹੈਂ।
ਛੋਟੇ ਬੱਚੇ ਦਾ ਪੱਥਰ ਬੜਾ ਸੋਹਣਾ।
ਇਹ ਹੋਰ ਚੀਜ਼ ਲਵਾਈ ਆਪਾਂ।
ਇਹ ਸੋਹਣਾ ਬਣਿਆ ਨਾ ਲੈ।
ਇਹ ਹਲੇ ਲਾ ਕੇ ਪੂਰਾ ਤਿਆਰ ਹੋਣਾ, ਸਕੈਟਿੰਗ ਸਕੂਟਿੰਗ ਲੱਗੂਗੀ ਇਹਦੇ ਸਾਈਡਾਂ ਤੇ ਪ੍ਰੋਪਰ, ਫੇਰ ਬਣੂਗਾ। ਹਾਲੇ ਦਾ ਵੇਖ ਲੈ, ਉਹ ਪਲਸਤਰ ਕਰਾਇਆ ਤੇ ਸਾਰਾ ਕੁਝ ਉਹ ਪਾਉਣ ਵਾਲੇ ਪਲੰਬਰ ਕਿਦੋਂ ਦੇ ਲੱਗੇ ਰਹੇ, ਹੁਣ ਫੇਰ ਪਲੰਬਰਾਂ ਨੇ ਮੋਰਾ ਕਰਤਾ ਇਹ ਚ ਕੰਮ।
ਇੱਥੇ ਕੀ ਸ਼ਾਵਰ ਲਾਉਣਾ ਸੀ?
ਡਰੇਨ ਪਾਈਪ ਆ ਏਸੀ ਦੀ ਭੈਣ ਜੀ।
ਏਸੀ ਲੱਗਣਾ, ਏਸੀ ਲੱਗਣਾ।
ਇੱਥੇ ਆਪਾਂ ਦੂਜਾ ਨਹਾਇਆ ਫਿਰਨਾ ਕਰਨਾ, ਕੀ ਗੱਲਾਂ ਕਰੀ ਜਾਂਦੇ। ਇੱਥੇ ਸ਼ਾਵਰ ਦਾ ਕੀ ਕੰਮ ਆ?
ਮੈਂ ਕਿਹਾ ਪਲੰਬਰ ਲੱਗਿਆ ਸੀਗਾ ਵੀ ਉਹਨੇ ਪੈਪ ਪਾਈ, ਮੈਂ ਕਿਹਾ ਪਲੰਬਰ ਨੇ ਇੱਧਰ ਕੀ ਕਰ।
ਹਾਂ,
ਸ਼ਾਵਰ ਦੀ ਐਡੀ ਪੈਪ ਇੱਥੋਂ ਜਲਦਾ ਚਲਾਉਣੀ ਆ, ਦੱਸ ਵੇ ਤੂੰ। ਸ਼ਾਵਰ ਦੀ ਐਡੀ ਪੈਪ ਪਾਉਂਦਾ ਹੁੰਦਾ ਕੋਈ? ਉਹ ਭੈਣ ਜੀ ਨਿੱਕੀ ਹੁੰਦੀ ਪੈਪ, ਛੋਟੀ ਬਰੀਕ ਪਾਈਪਾਂ ਹੁੰਦੀਆਂ ਵਾ।
ਇਹ ਤਾਂ ਗਲਤ ਗੱਲ ਹੈ ਇਹਨਾਂ ਦੀ।
ਹਾਂ, ਹੁਣ ਫੇਰ ਪਲਸਤਰ ਕਰਨਾ ਉੱਤੋਂ। ਐ ਹੀ ਆ, ਜਦੋਂ ਬਾਹਲੀ ਤੇਜ਼ੀ ਕੰਮ ਕਰਾਉਣੇ ਕੱਟ ਵੱਢ ਹੁੰਦੀ ਰਹਿੰਦੀ ਹੈ।
ਤੇ ਇਹ ਤਾਂ ਉਹਨਾਂ ਨੂੰ ਤਾਂ ਪਤਾ ਹੀ ਆ ਵੀ ਇੱਥੇ ਕੰਮ ਇਹ ਕਰਨਾ।
ਚੱਲ ਕੋਈ ਗੱਲ ਨਹੀਂ, ਇੰਨਾ ਕੁ ਐਡਜਸਟ ਹੋ ਜਾਣੀ ਆ। ਹਲੇ ਇਹਦੇ ਅੰਦਰ ਜਿਹੜਾ ਪੱਥਰ ਲੱਗਣਾ ਉਹ ਹੋਰ ਤਰ੍ਹਾਂ ਦਾ ਵਾ। ਇਹ ਸਾਰਾ ਪਤਾ ਵੇ ਬਾਅਦ ਚ ਲੱਗੂ, ਗ੍ਰੇ ਜਿਹਾ ਹੀ ਆਉਣਾ ਸਾਰਾ।
ਲੈ ਇੱਥੇ ਸ਼ੀਸ਼ਾ ਲਾ ਕੇ ਬਲਬ ਬੁਲਬ
ਇਹ ਆਪਣਾ ਡਰੈਸਿੰਗ ਰੂਮ ਖੁੱਲਾ ਡੁੱਲਾ, ਆਪਦੇ ਬੰਦਿਆਂ ਦੇ ਹਿਸਾਬ ਨਾਲ, ਚੌੜੇ ਬੰਦੇ ਆ ਪਰ ਉਸ ਹਿਸਾਬ ਨਾਲ।
ਵਧੀਆ, ਤੁਹਾਡਾ ਸ਼ੀਸ਼ਾ ਸ਼ੂਸ਼ਾ ਸਾਰਾ ਇੱਧਰ ਰਹੂਗਾ।
ਜਾਂ ਇੱਧਰ ਆਪਣਾ ਵਾਸ਼ਰੂਮ ਆ ਗਿਆ ਬਈ।
ਹੈ ਅੱਧਿਓਂ ਜ਼ਿਆਦਾ ਸਮਾਨ ਉੱਧਰ ਰੱਖ, ਅੱਧਿਓਂ ਜ਼ਿਆਦਾ ਕੀ, ਸਾਰਾ ਸਮਾਨ ਹੀ
ਇਹ ਚ ਵੀ ਹਲੇ ਡਰੇਨ ਪਾਈਪਾਂ ਐਂ ਤੁਰੀਆਂ ਫਿਰਦੀਆਂ ਵਿਚਾਰੀਆਂ।
ਸਾਰਾ ਕੁਝ ਇੱਥੇ
ਅੰਦਰ ਹੋਣਾ, ਕੱਲਾ ਬੈੱਡ ਹੀ ਹੋਣਾ ਬਾਹਰ ਤਾਂ ਤੇ
ਕਿਵੇਂ
ਇੱਥੇ ਜਿਹੜੀ LCD ਲਾਵਾਂਗੇ ਇੱਥੇ ਬਸ ਇੱਕ ਸਿੰਗਲ ਟੇਬਲ ਏਡਾ ਉੱਚਾ ਲਿਆਉਣਾ ਵਾ।
ਜਾਂ ਇੱਥੇ ਕੁਰਸੀ।
ਸਿੰਗਲ ਪਤਲਾ ਜਿਹਾ ਨਹੀਂ ਹੁੰਦਾ ਟੇਬਲ, ਜਿਹਦੀਆਂ ਲੱਤਾਂ ਹੀ ਐ ਜਿਹੀਆਂ ਜਿਵੇਂ ਬਣੀਆਂ ਹੁੰਦੀਆਂ ਵਿੰਗੀਆਂ ਜਿਹੀਆਂ।
ਵਿੰਗੀਆਂ ਲੱਤਾਂ ਵਾਲਾ ਟੇਬਲ?
ਹਾਂ।
ਚਲ ਵਿੰਗੀਆਂ ਲੱਤਾਂ ਵਾਲਾ ਟੇਬਲ ਲੈ ਆਵਾਂਗੇ, ਜਿਹਨੂੰ ਪੋਲੀਆ ਆਇਆ ਹੋਵੇ ਲੱਤਾਂ ਨੂੰ।
ਹਾਂ, ਔਰ ਮਣੇ ਤੇਰਾ ਸਾਰਾ ਸਮਾਨ ਉੱਧਰ, ਕੱਲਾ ਇੱਥੇ ਬੈੱਡ ਤੇ ਉਹੀ ਰੱਖਿਓ LCD ਬਸ।
ਜਿਹੜਾ ਐਂ ਸਟਾਈਲ ਜਿਹਾ ਮਾਰਦਾ ਹੁੰਦਾ ਟੇਬਲ।
ਸਟਾਈਲ ਵਾਲਾ ਲੈ ਆਵਾਂਗੇ ਭੈਣ ਜੀ, ਜਿਵੇਂ ਦਾ ਤੁਸੀਂ ਕਹਿੰਦਾ ਉਵੇਂ ਦਾ ਲੈ ਆਵਾਂਗੇ। ਬੀਬਾ ਥੋੜ੍ਹਾ ਨਾ ਨਾਰਾਜ਼ ਕਰਨੀ ਆ, ਦੱਸ ਕਮਲ ਜੀ, ਤੇਰੇ ਵਾਸਤੇ ਤਾਂ ਆਸ਼ੀਆਨਾ ਬਣਾਉਂਦਾ ਆ, ਤਾਂ ਤੈਨੂੰ ਹੀ ਨਾਰਾਜ਼ ਕਰ ਦਿਆਂਗੇ। ਇੱਥੇ ਰੱਖ।
ਰਸੋਈ।
ਰਸੋਈ ਦਾ ਬਸ ਪੱਥਰ ਲਾ ਕੇ ਕੰਪਲੀਟ ਆ, ਠੀਕ ਆ ਕਿ ਨਹੀਂ? ਇੱਧਰ ਵੇਖੋ ਤੁਸੀਂ, ਆਹ ਵੇਖੀ, ਇੰਨਾ ਲੱਗ ਨਹੀਂ ਗਿਆ ਇਹ ਪੱਥਰ ਵਾਲਾ ਵੀ ਕੰਮ ਵੀ ਇੱਥੋਂ ਹੁਣ ਨਾਲ ਲੱਗਦਾ ਹੀ ਇੰਨਾ ਵੀ ਇਹ ਵੀ ਕੰਪਲੀਟ ਕਰ ਦਿੰਦੇ।
ਉਹ ਕਿੱਥੇ ਡਿੱਗਿਆ ਲੱਖਾਂ ਤੇ।
ਲੱਖਾਂ ਨਾਗ।
ਲੱਖਾ ਨਾਗ ਲਿਖਿਆ ਉਹਨਾਂ ਨੇ।
ਨਾਗ।
ਇਹ ਪਹਿਲਾਂ ਵੀ ਵਿਖਾਇਆ ਸੀ ਵੱਡਾ ਵੱਡਾ, ਪਤਾ ਨਹੀਂ ਕਿਹੜਾ ਲਿਖਦੇ। ਇਹ ਇਹਨਾਂ ਦੇ ਹੀ ਆ, ਲੱਕੀ ਲੁੱਕੀ ਹੋਣਾ ਦੇ, ਇਹਨਾਂ ਦੇ ਕਿਸੇ ਦੇ ਕੰਮ ਹੋਣੇ ਆ।
ਹਾਂ।
ਐਵੇਂ ਪੁੱਠੇ ਪੰਗੇ ਲੈਣ। ਨਹੀਂ ਨਹੀਂ, ਏਸੀ ਵਾਲੀਆਂ ਦੂਜੀਆਂ ਪਾਈਪਾਂ ਰਹਿੰਦੀਆਂ ਵਾ, ਆਹ ਵਾਲੀਆਂ। ਇਹ ਤਾਂਬਾ ਥੋੜਾ ਜਿਹਾ ਮਹਿੰਗਾ ਹੋ ਗਿਆ, ਇਹ ਬਜਟ ਚੋਂ ਬਾਹਰ ਹੋ ਗਿਆ ਇੱਕੋ ਹੀ।
ਮੈਂ ਤੂੰ ਸਾਰਾ ਕੁਝ ਛੱਡ, ਆਹ ਕਾਹਦੀ ਪੈਪ ਲਾਈ ਆ ਇੱਥੇ ਬਾਹਰ?
ਕਿਹੜੀ?
ਆਹ ਅਲਮਾਰੀ ਚ ਬਾਲਕੋਨੀ ਚ ਕਿਹੜੀ?
ਇੱਧਰ ਵੇਖ ਸਕਦੇ ਹੋ, ਸੁੱਚਾ ਗੱਗੂ ਹੋਣਾਂ ਨੇ ਜਿਹੜੀਆਂ ਸਿਲੈਕਟ ਕੀਤੀਆਂ ਤੇ ਇਹ ਵੀਰ ਹੋਣੀ ਹੁਣ ਕੱਸੀ ਜਾਂਦੇ। ਇਹਨਾਂ ਨੇ ਮੰਜਾ ਜਿਵੇਂ ਉਹ ਦੀਵਾਲੀ ਦੇ ਟਾਈਮ ਦੁਕਾਨਾਂ ਵਾਲੇ ਮੰਜਿਆਂ ਦੇ ਉੱਤੇ ਪਟਾਕੇ ਸਜਾ ਲੈਂਦੇ ਨਾ, ਉਵੇਂ ਇਹ ਸਜਾਈ ਫਿਰਦਾ ਟਿੱਕੜੀਆਂ ਦੀਆਂ ਸਾਰੀਆਂ ਲਾਈਟਾਂ ਲੂਟਾਂ ਸਾਰਾ ਕੁਝ ਸੱਟੀ ਫਿਰਦਾ ਏ। ਨਹੀਂ ਨਹੀਂ, ਸਹੀ ਆ, ਸਹੀ ਆ।
करना पड़ेगा।
ਕਿਵੇਂ? ਹਾਂ, ਨਹੀਂ, ਇੱਕ ਹਫ਼ਤਾ ਇੱਕ ਪੋਰਸ਼ਨ ਦੀ ਪੌੜੀ ਨੂੰ ਆਰਾਮ ਨਾਲ ਲੱਗ ਜਾਣਾ।
एक हफ्ता एक पौड़ी को?
हाँ, हफ्ता लग जाना।
हफ्ता लग जाना, उससे ज्यादा टाइम नहीं देंगे हम।
नहीं नहीं, उससे ज्यादा लगना ही नहीं। एक दो रोज तो कटिंग का लगेगा उसका।
ਲੱਗਣਾ ਹੀ।
ठीक है।
कटिंग करके मोल्डिंग करना पड़ेगा, फिर मोल्डिंग को सफाई करके फिर लगाना शुरू होगा।
ठीक है।
ਓਕੇ, ਸਮਝ ਗਈ? ਐਵੇਂ ਸੌਖਾ ਨਹੀਂ ਕੰਮ।
2 हफ्तों में 15 दिन तो इनको इसके लिए चाहिए।
ਤੇ ਇੱਧਰ ਕਿਹਦਾ ਖਤਮ ਕਰੋਗੇ ਕਮਰੇ ਦਾ?
ਡੇਢ ਮਹੀਨਾ, ਅੱਧਾ ਮਹੀਨਾ ਇਹਨੂੰ ਹੀ ਲੱਗ ਜਾਣਾ ਪੌੜੀਆਂ ਬੰਦਿਆਂ ਨੂੰ।
उसमें कि कब जाओगे?
वो उसको कल लगेगा।
वो हमारी बड़ी दीदी का कमरा है, वो हमारी बड़ी दीदी का कमरा।
ਇੱਕ ਮਿੰਟ ਵੇਖੀ, ਇੱਧਰ ਵੇਖੀ ਹੁਣੇ 2 ਮਿੰਟ ਹੀ ਜਾ। ਉਹਨੇ ਹੱਥ ਕੀਤਾ ਉਹਦੇ ਕਮਰੇ ਵੱਲ, ਉਹਨੇ ਹੱਥ ਕੀਤਾ ਉਹਦੇ ਕਮਰੇ ਵੱਲ। ਅੱਛਾ, ਫਿਰ ਉਧਰ ਕਿੱਦਾਂ ਜਾਓਗੇ? ਉਹਦਾ ਕਮਰਾ ਤੁਸੀਂ ਲੈ।
इधर फाइनल होगा फिर इधर।
ਮੈਂ ਤਾਂ ਹਰਮਨ ਕਾ ਪੁੱਛਿਆ ਵੀ ਤੁਹਾਡਾ ਕਦੋਂ ਪੂਰਾ ਕਰੂਗਾ, ਅੰਦਰ ਵੀ ਲੱਗਣਾ ਤੁਹਾਡੇ ਕੋਲ।
ਆਹੋ, ਇਹ ਨਾਲ ਹੀ ਆਏ ਉਧਰ ਕਦੋਂ ਵੜੋਗੇ ਤੁਸੀਂ?
ਤੇ ਵਾਸ਼ਰੂਮ 'ਚ ਵੀ ਲੱਗਣਾ, ਸਾਰੇ ਕਿਤੇ ਲੱਗਣਾ।
ਲੈ, ਐ ਹੁੰਦਾ ਮੋਹ ਪਿਆਰ, ਇਹ ਹੁੰਦਾ ਪਿਆਰ।
पहले कैमरा लगेगा फिर।
ਆਪਦੇ ਨੂੰ ਪਹਿਲਾਂ ਨਾਲ ਦੇ ਦਾ ਸੋਚਣਾ। ਸਹੀ ਯਾਰ ਇਹ।
ਚਲ ਆ ਜਾਓ, ਫੋਲੋ ਵੀ ਹੋਇਓ।
ਗਵਾਂਢੀ ਨੇ ਗਵਾਂਢੀ ਪਿਆਰਾ। ਹੁਣ ਭੈਣਾਂ ਨੂੰ ਅਸੀਂ ਦਰਵਾਜ਼ਾ ਦਰਵਾਜ਼ਾ ਇੱਕ ਦੂਜੀ ਦੇ ਚੁਆਏ ਮਾਰਿਆ ਕਰੀਏ ਭੈਣੇ।
ਵੇਖ ਲੋ, ਲੈ ਦੱਸ।
ਨਾ ਤਾਂ ਪੁੱਛਿਆ ਵੀ ਭਾਈ ਸਾਡੇ ਕਮਰੇ 'ਚ ਕਦੋਂ ਲੱਗੂਗਾ।
ਤੁਹਾਡੀ ਭੈਣ। ਨਹੀਂ ਨਹੀਂ, ਲੱਗ ਹੀ ਜਾਣਾ ਬਸ, ਲੱਗੀ ਜਾਂਦਾ ਪੱਥਰ ਤਾਂ ਆਲਮੋਸਟ ਕੰਪਲੀਟ ਹੋ ਹੀ ਜਾਣਾ।
ਆ ਜਾਓ ਹੁਣ ਥੱਲੇ ਤੇ ਤੁਹਾਨੂੰ ਲਾਉਣਾ ਮੇਰੇ ਨਾਲ।
ਪੱਥਰ ਐ ਨਾ ਆਪਣਾ
ਆ ਤੁਸੀਂ ਥੱਲੇ ਆ ਜਾਓ, ਨਿੱਕੇ ਨੇ ਤੁਹਾਨੂੰ ਲਾ ਦੇਣਾ ਨਾਲ ਇਹਨਾਂ ਦੇ, ਆ ਜਾਓ।
ਪੱਥਰ ਪੂਰਾ ਬਹੁਤ ਆ ਆਪਣੇ ਕੋਲ, ਵਾਧੂ ਪੱਥਰ ਹੋ ਜਾਣਾ।
ਲਿਆਤੀ ਇਹਨਾਂ ਨੇ ਪਿਛਲੇ ਰੂਮ ਦਾ।
ਸਾਰਾ ਪੜ ਚੜ ਕੇ ਲਿਆਂਦਾ ਉਧਰੋਂ ਸਾਰਾ ਕੁਝ।
ਨਹੀਂ ਨਹੀਂ, ਐ ਤਾਂ ਤਾਂ ਇਹ ਬੰਦੇ ਲਾਏ ਹੀ, ਇਹ ਰਿਸਾਈਕਲ ਬਹੁਤ ਕਰਦਾ ਆਪਣੀ ਲੱਕੜ। ਇਹਨਾਂ ਨੇ ਮੈਂ ਨਾ ਆਪਣਾ ਅੱਧਾ ਖਰਚਾ ਬਚਾ ਦੂਗੇ।
ਅੱਧੇ ਜ਼ਿਆਦਾ ਹੋ ਗਿਆ।
ਐਵੇਂ ਐਵੇਂ ਝੂਠ ਨਹੀਂ ਮਾਰਦੇ। ਚੱਲ ਬਈ, 50% ਸਾਡਾ ਲੱਕੜ ਦਾ ਖਰਚਾ ਬਚ ਜਾਣਾ, ਕਿਉਂਕਿ ਇਹਨਾਂ ਨੇ ਅਸੀਂ ਪਿੱਛੇ ਜਿਹੜੀ ਲੱਕੜ ਲਿਆਂਦੀ ਉਹ ਜ਼ਿਆਦਾ ਪੁਰਾਣੀ ਨਹੀਂ ਸੀ ਹੋਈ, ਤੇ ਉਹ ਹੀ ਆਪਾਂ ਸਾਈਕਲ ਕਰਨ ਦਾ, ਸਾਰੀ ਲੱਕੜ ਦੁਬਾਰਾ ਅੱਡੋ ਅੱਡ ਥਾਵਾਂ ਤੇ ਯੂਜ਼ ਹੋਈ ਜਾਂਦੀ ਆ।
ਮਿਹਨਤ ਬਹੁਤ ਜ਼ਿਆਦੀ ਆ, ਮਿਹਨਤ ਬਹੁਤ ਜ਼ਿਆਦੀ ਆ, ਪੁਰਾਣੀ ਨੂੰ ਦੁਬਾਰਾ ਫੇਰ।
ਤਕਰੀਬਨ ਤਕਰੀਬਨ ਸਾਡਾ ਹੁਣ ਜਿਵੇਂ ਸਾਡੇ ਪੁਰਾਣੇ ਗੇਟ ਕੰਮ ਆ ਗਏ, ਉਹਨਾਂ ਨੂੰ ਨਵੇਂ ਡਿਜ਼ਾਈਨ ਦੇ ਤੇ ਲੁੱਕ ਦੇ ਦਿੱਤੀ, ਚੀਜ਼ਾਂ ਨਵੀਆਂ ਆ ਗਈਆਂ, ਉਵੇਂ ਦੀਆਂ ਲਾਤੀਆਂ। ਐ ਚੀਜ਼ਾਂ ਕਰਕੇ ਚੰਗੇ ਮਿਸਤਰੀ ਦਾ ਇਹ ਫਾਇਦਾ ਤਾਂ ਹੋ ਹੀ ਜਾਂਦਾ। ਹੁਣ ਇਹਦਾ ਕੀ ਨੌਲੇਜ ਤੈਨੂੰ?
ਉਹ ਇੱਥੇ ਕਰਨਾ ਨਹੀਂ।
ਹਲੇ ਸ਼ੰਕ ਕੱਢਣਾ ਹਲੇ।
ਉਹ ਥੱਲੇ ਪੈਪ ਇੱਕ ਕੱਢ ਲਈ ਆ।
ਆਹ ਸ਼ੈਂਕ ਆਏ ਨਹੀਂ ਆ ਮੇਰੇ ਹਿਸਾਬ ਨਾਲ, ਜੇ ਸ਼ੈਂਕ ਜਿਹੜੇ ਸਾਈਜ਼ ਦੇ ਆਉਣਗੇ।
ਹਾਂ, ਪੈਪ ਤਾਂ ਇਹਦੇ ਥੱਲੇ ਪਹਿਲੇ ਹੀ ਕਨੈਕਸ਼ਨ ਦਿੱਤਾ ਆ ਸੀ ਜਿਵੇਂ ਸਾਰਾ ਕੁਝ।
ਹਾਂ, ਪਤਾ।
ਇਹਦਾ ਵੇਸਟਿੰਗ ਵਾਲਾ ਵੀ ਦਿੱਤਾ ਹੋਇਆ ਕਨੈਕਸ਼ਨ ਵੀ ਦਿੱਤਾ।
ਹਾਂ, ਤੇ ਇਹਦੇ ਦੂਜੀ ਉਹ, ਪਾਣੀ ਵਾਲਾ ਵੀ ਦਿੱਤਾ ਆ।
ਚਾਹੇ ਆਰਓ ਆਪਾਂ ਇੱਥੇ ਰੱਖ ਲਈਏ, ਦੋ ਆਪਸ਼ਨ, ਇੱਥੇ ਵੀ ਲਾ ਸਕਦੇ, ਆਰਓ ਉੱਥੇ ਵੀ ਲਾ ਸਕਦੇ।
ਨਹੀਂ ਯਾਰ, ਉਧਰ ਹੀ ਰੱਖਿਓ ਬਈ।
ਉਧਰ ਹੀ ਰੱਖਣਾ ਆਰਓ, ਨੀਚੇ ਲਾਉਣਾ, ਉੱਪਰ ਵਾਲਾ ਨਹੀਂ ਰੱਖਣਾ ਗਾ।
ਹਾਂ ਆ, ਨਹੀਂ ਨਹੀਂ, ਥੱਲੇ ਵਾਲਾ ਹੀ, ਥੱਲੇ ਵਾਲਾ ਹੀ, ਥੱਲੇ ਵਾਲਾ ਹੀ ਬਈ।
ਟੂਟੀ ਉੱਪਰ ਹੋਣੀ ਉਹਦੀ। ਟੂਟੀ ਉਹਦੀ ਉੱਪਰ।
ਕੱਲੀ ਟੂਟੀ ਆਉਣੀ ਚਾਹੀਦੀ ਉੱਪਰ।
ਹਾਂਜੀ, ਟੂਟੀ ਹੋਣੀ ਹੈ ਇਕੱਲੀ ਉੱਪਰ।
ਟੂਟੀ ਆਪਾਂ ਦੂਜੀ ਲਿਆਉਣੀ ਆ ਜਿਹੜੀ ਆ।
ਨਹੀਂ, ਉਹ ਆਰਓ ਵਾਲੀ ਨਹੀਂ ਨਾ ਟੂਟੀ।
ਉਹ ਤਾਂ ਦੂਜੀ ਹੈ ਫਿਰ।
ਹਾਂ, ਤੇ ਤੂੰ ਹੋ ਗਈ ਨਹੀਂ ਇਹ ਵਾਲੀ।
ਇੱਥੇ ਤਾਂ ਦੂਜੀ ਲਿਆਵਾਂਗੇ।
ਇੱਥੇ ਤਾਂ ਫਰੂਟ ਵਾਲਾ।
ਮਤਲਬ ਕਹਿਣ ਦਾ ਭਾਵ ਜਿਹੜੀਆਂ ਆਪਣੀਆਂ ਰਸੋਈ ਦੀਆਂ ਟੂਟੀਆਂ ਹੋਣਗੀਆਂ, ਉਹਨਾਂ ਚੋਂ ਪਾਣੀ ਬੰਦਾ ਜਦੋਂ ਮਰਜ਼ੀ ਭਰ ਕੇ ਪੀ ਲਵੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ, ਕਿੱਦਾਂ ਵੀਰੇ?
ਅੱਛਾ।
ਉਹ ਫੇਰ ਪੱਟ ਕੇ ਲਾਤੇ ਆ ਸਾਰੇ ਬਕਸੇ।
ਜਿਹੜਾ ਬਣਿਆ ਬਕਸ ਆ ਵੇਖੋ, ਮੈਂ ਪਲਾਈਆਂ ਸਮੈਕਾ ਲਾ ਕੇ ਰੱਖਿਆ ਸੀ, ਉਹ ਲਾਇਆ। ਪਹਿਲਾਂ ਸਾਰੀਆਂ ਕੱਲ ਪੱਟੀਆਂ ਸੀਗੀਆਂ ਪਲਾਈਆਂ ਤੇ ਉਹਦੇ ਤੋਂ ਫਿਰ ਹੁਣ ਸਾਰਾ ਲਾ ਕੇ ਰੱਖਿਆ ਸਮੈਕਾ, ਉਹ ਲਾਉਂਦੇ ਪਏ ਆ।
ਯਾ ਇਹਦਾ ਹੁਣ ਕੀ ਮਤਲਬ ਕਿ ਤੂੰ ਬਹੁਤ ਹੋ ਗਈ ਨਾ?
ਨਹੀਂ, ਉਹ ਤਾਂ ਸਹੀ ਸੀ ਜਿਹੜੀਆਂ
ਇਹ ਸਮੈਕੇ ਦਾ ਕੁਛ ਨਹੀਂ ਕਰਨਾ।
ਕੱਲ
ਜਿਹੜੀਆਂ ਆਪਣੀਆਂ ਪੇਂਟ ਹੋਣੀਆਂ ਚੀਜ਼ਾਂ ਜਾਂ ਜਿਹੜੀਆਂ ਕੰਮ ਜਿਹੜਾ ਰਹਿ ਜਾਣਾ, ਐਂਡ ਤੇ ਪੇਂਟ ਵਾਲਾ ਰਹਿ ਜਾਣਾ ਡੀਕੋ ਦਾ। ਜਿੰਨੇ ਇਹਦੀਆਂ ਦਰਵਾਜ਼ੇ ਸਾਰੇ ਡੀਕੋ ਨਾਲ ਪੇਂਟ ਹੋਣੇ ਆ, ਸਾਰੇ A to Z।
ਹੋ ਗਈ ਉਹਨਾਂ ਨਾਲ ਗੱਲ, ਤੁਹਾਨੂੰ ਨੰਬਰ ਭੇਜ।
ਫਿਰ ਜਾ ਕੇ ਸੋਹਣੀ ਬਣੂਗੀ ਚੀਜ਼, ਨਹੀਂ ਤੇ ਉਹਨਾਂ ਚਿਰ ਨਹੀਂ ਹਲੇ ਤੈਨੂੰ ਪਤਾ ਲੱਗਣਾ।
ਇਹ ਕੀ, ਇਹ ਸਾਫ਼ ਕਰਨ ਵਾਲੀ ਹੈ?
ਮਿੱਟੀ ਹੋਈ ਆ।
ਬਸ ਇਹ ਸਰਵਾਈਕਲ।
2 ਮਿੰਟ ਦਾ ਮੂੰਹ ਘਸਾ ਹਾਂ ਵੇਖੀ, ਨਾਲੇ ਤੇਰੇ ਮੇਕਅਪ ਹੁੰਦਾ, ਨਾਲੇ ਵੇਖੀ ਤੂੰ ਸਾਫ਼ ਹੁੰਦੀ ਚੀਜ਼ ਆ।
ਓਕੇ ਜੀ, ਓਕੇ।
ਤੂੰ ਬਾਹਲਾ ਬੋਲ ਨਾ ਚੱਕ ਕੇ।
ਮੈਂ ਕਹਿਣ ਡਿਆ, ਮੇਰੀ ਗੱਲ ਸੁਣ, ਗੱਡੀ ਬਣਾ ਵੇਖ ਲੈ, ਗੱਲ ਕਹਿ ਹੀ ਦੇਣੀ ਹੁੰਦੀ ਆ। ਚੱਲ ਵੇ।
ਮਾਰ ਕੇ ਨਾ ਇੱਥੇ ਮੈਂ ਸਿਰ ਤੇਰਾ ਹੁਣੇ ਪਾੜ ਦੇਣਾ, ਭੌਂਕਦਾ ਕੁੱਤੇ ਵਾਂਗੂ।
ਬਾਸੀ ਹੋ ਗਈ ਤੇ ਵੇਖ ਲਾ ਹੁਣ।
ਬਾਸੀ ਹੋ ਗਈ ਹੈ। ਮੂੰਹ ਤੇ ਕਹਿ ਜੋ ਕਹਿਣਾ।
ਮੂੰਹ ਤੇ ਹੀ ਗਿਆ ਅੱਗੇ।
ਕੀ ਕਿਹਾ?
ਗੱਲ ਹੋਈ ਨਹੀਂ ਕੋਈ, ਐਵੇਂ ਕਦੇ ਹੱਥ ਤੇ ਨਹੀਂ ਵੀ ਗੱਲ ਹੋਈ ਨਹੀਂ ਕੋਈ। ਚਲੋ ਚੱਲੀਏ, ਹੋਰ ਵੀ ਕੰਮ ਧੰਦੇ ਕਰਨ ਵਾਲੇ। ਵਿਹਲੇ ਤਾਂ ਦੁਪਹਿਰੇ ਖਾ ਪੀ ਕੇ ਅੰਨ ਦੇ ਐਂ ਗੇੜੇ ਕੱਢਣ ਦੇ ਹੋ ਜਾਂਦੇ ਆ ਸਾਰੇ ਟੱਬਰ।
ਸਾਰੇ ਪੈ ਗਏ।
ਫੇਰ ਕੌਣ ਤੋਂ ਕਹੇ ਸਹੀ ਆ।
ਆਪ ਹੀ ਬਣਾਓ।
ਇਸੇ ਦੇ ਨਾਲ ਅੱਜ ਦਾ ਹੁੰਦਾ ਇਹ ਵਲੌਗ ਖਤਮ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਕੰਮ ਚੱਲਦਾ ਆਪਣੇ ਥੱਲੇ, ਕਾਫੀ ਟਾਈਮ ਲੱਗ ਹੀ ਜਾਣਾ ਕੰਮ ਚੱਲਦੇ ਚੱਲਦੇ ਤੇ ਬਾਕੀ ਇਹਦੇ ਨਾਲ ਰੂਟੀਨ ਦੇ ਵਲੌਗ ਲਈ ਆਵਾਂਗੇ। ਬਾਕੀ ਸਨੋਵਰ ਦਾ ਵਿਆਹ ਵੀ ਆ ਗਿਆ ਭਾਈ, ਉਧਰ ਦੇ ਵੀ ਵਲੌਗ ਕੱਢਾਂਗੇ ਨਾਲ ਦੀ ਨਾਲ ਤੇ ਸਾਰੇ। ਤੇ ਬਾਕੀ ਲਵ you ਅੰਨੇਵਾ। ਜੇ ਅੱਜ ਦਾ ਵਲੌਗ ਵਧੀਆ ਲੱਗੇ ਤੇ ਕਮੈਂਟ ਕਰਕੇ ਜਰੂਰ ਕਰਿਓ, ਲਾਈਕ ਜਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।